ਅੱਜ ਲੋਹੜੀ ਦਾ ਤਿਉਹਾਰ ਹੈ ਜੀ, ਤੇ ਲੋਹੜੀ ਦਾ ਤਿਉਹਾਰ ਬੜੇ ਹੀ ਸ਼ਾਨਦਾਰ ਤਰੀਕੇ ਨਾਲ ਆਮ ਆਦਮੀ ਪਾਰਟੀ ਦੇ ਆਗੂ, ਜਿਨ੍ਹਾਂ ਵਿੱਚ ਸ਼੍ਰੀ ਕਰ- ਕਰਨ ਨਿੱਜਰ ਜੀ ਨੇ, ਜੋ ਕਿ ਪੰਜਾਬ ਦੇ ਯੂਥ ਦੇ ਜੁਆਇੰਟ ਸੈਕਟਰੀ ਨੇ ਨਾਲ ਸੈਕਟਰੀ ਨੇ, ਨਾਲ ਉਹਨਾਂ ਦੇ ਹੋਰ ਵੀ ਆਮ ਆਦਮੀ ਪਾਰਟੀ ਦੇ ਗੁਰੂ ਹਰਸਹਾਏ ਦੇ ਆਗੂ ਖੜੇ ਹੋਏ ਨੇ। ਲੋਹੜੀ ਸਾਰੇ ਹੀ ਮਨਾਉਂਦੇ ਨੇ, ਪਰ ਆਮ ਲੋਕਾਂ ਦੇ ਵਿੱਚ, ਆਮ ਲੋਕਾਂ ਦੇ ਨੰਨੇ ਮੁੰਨੇ ਬੱਚਿਆਂ ਦੇ ਨਾਲ ਇਲਾਕੇ ਦੇ ਵਿੱਚ ਪਹਿਲੀ ਵਾਰ ਹੈ ਕਿ ਕਿਸੇ ਨੇ ਐਸੀ ਸ਼ਾਨਦਾਰ ਲੋਹੜੀ ਮਨਾਈ ਹੈ ਜੀ।
ਛੋਟੇ ਬੱਚਿਆਂ ਦੀ ਖਾਸ ਕਰਕੇ ਚਲੋ ਹਲੇ
ਇਹਨਾਂ ਨੂੰ ਦੇਖ ਕੇ, ਇਹਨਾਂ ਦੇ ਕੀਤੇ ਹੋਏ ਉਪਰਾਲੇ ਨੂੰ ਦੇਖ ਕੇ,
ਛੱਡਣਾ ਵੀ ਜਿਹੜਾ ਪੜ੍ਹਾਈ ਤੋਂ
ਇਹਨਾਂ ਦੇ ਕੀਤੇ ਹੋਏ ਉਪਰਾਲੇ ਨੂੰ ਦੇਖ ਕੇ ਸ਼ੰਕਰ ਬਸਤੀ ਦਾ ਹਰ ਇੱਕ ਬੱਚਾ ਚਹਿਚਹਾ ਰਿਹਾ ਹੈ। ਮਾਪਿਆਂ ਦੇ ਵਿੱਚ ਵੀ ਖੁਸ਼ੀ ਦੀ ਲਹਿਰ ਹੈ।
ਪਹਿਲਾਂ ਤਾਂ ਜੀ ਸਾਰੇ ਇੱਥੇ ਇਲੈਕਟ੍ਰੋਨਿਕ ਮੀਡੀਆ, ਸੋਸ਼ਲ ਮੀਡੀਆ ਦਾ ਇੱਥੇ ਆਉਣ ਤੇ ਜੰਨਤ ਟੀਵੀ ਦਾ ਮੈਂ ਸਾਰਿਆਂ ਦਾ ਜੀ ਆਇਆਂ ਨੂੰ ਆਖਦਾ ਤੇ ਸਾਰਿਆਂ ਦਾ ਧੰਨਵਾਦ ਕਰਦਾ ਵੀ ਤੁਸੀਂ ਇੱਥੇ ਸਾਡੇ ਨਿੱਕੇ ਜਿਹੇ ਸੱਦੇ ਤੇ ਇੱਕ ਅਸੀਂ ਚੰਗਾ ਉਪਰਾਲਾ ਅੱਜ ਇਸ ਗੁਰੂ ਹਰਸਹਾਏ ਦੀ ਧਰਤੀ ਤੋਂ ਸ਼ੁਰੂ ਕਰਨ ਲੱਗੇ ਹਾਂ। ਅਸੀਂ ਹਮੇਸ਼ਾ ਮੇਰਾ ਸੁਪਨਾ ਰਿਹਾ ਸੀਗਾ, ਮੈਂ ਬੇਸਿਕਲੀ ਜਦੋਂ ਇਸ ਸਿਆਸਤ ਦੇ ਵਿੱਚ ਆਇਆ ਤੇ ਉਹਦਾ ਰੀਜ਼ਨ ਵੀ ਮੇਰਾ ਕਿਤੇ ਨਾ ਕਿਤੇ ਬੇਟਾ ਬਣਿਆ ਸੀਗਾ। ਉਸ ਟਾਈਮ ਗੱਲ ਮੈਂ ਥੋੜੀ ਸ਼ਾਰਟ ਦੇ ਵਿੱਚ ਕਰੂੰਗਾ ਵੀ ਮੈਂ ਬੇਟਾ ਮੇਰਾ ਟਿਊਸ਼ਨ ਤੇ ਚੱਲਿਆ ਸੀਗਾ ਤੇ ਇਹ ਦੁਕਾਨ ਤੋਂ ਇੱਕ ਬਾਰਾਂ ਬੋਰ ਬੰਦੂਕ ਵਰਗਾ ਪੈਨ ਲੈ ਕੇ ਆਇਆ ਸੀਗਾ, ਜਿੱਥੋਂ ਮੈਂ ਬੋਲਣਾ ਸ਼ੁਰੂ ਕੀਤਾ ਸੀਗਾ ਬੱਚਿਆਂ ਦੇ ਲਈ। ਅੱਜ ਅਸੀਂ ਸਾਰੇ ਆਪਦੇ ਧੀਆਂ ਪੁੱਤਾਂ ਦੀਆਂ ਲੋਹੜੀਆਂ ਤਾਂ ਮਨਾਉਣੇ ਆ, ਪਰ ਅਸੀਂ ਗਰੀਬ ਲੋਕਾਂ ਦਾ ਧਿਆਨ ਨਾ ਕਰਦੇ ਹੋਏ ਖਾਣ ਪੀਣ ਵੱਲ ਤੇ ਹੋਰ ਆਪਦੇ ਐਸ਼ੋ ਆਰਾਮ ਦੇ ਵਿੱਚ ਲੱਗੇ ਹੋਏ ਆ। ਤੇ ਮੇਰੇ ਦਿਲ ਦੇ ਵਿੱਚ ਇੱਕ ਗੱਲ ਸੀ ਵੀ ਐਤਕੀ ਲੋਹੜੀ ਅਸੀਂ ਕਿਸੇ ਹੋਰ ਤਰੀਕੇ ਦੇ ਨਾਲ, ਹੋਰ ਅੰਦਾਜ਼ ਦੇ ਨਾਲ ਮਨਾਈਏ ਵੀ ਜਿਹੜਾ ਇਹ ਸੁਸਾਇਟੀ ਨੂੰ, ਇਹ ਸਮਾਜ ਦੇ ਵਿੱਚ ਕੋਈ ਚੰਗੀ ਸੇਧ ਦੇ ਸਕੀਏ। ਉਹਨੂੰ ਸੋਚਦੇ ਹੋਏ ਅੱਜ ਮੈਂ ਗੁਰੂ ਹਰਸਹਾਏ ਤੋਂ, ਸਾਡੇ ਸ਼ੰਕਰ ਬਸਤੀ ਤੋਂ ਇੱਕ ਸ਼ੁਰੂਆਤ ਕੀਤੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਵੀ ਵੱਖੋ ਵੱਖਰੇ ਏਰੀਆਜ਼ ਦੇ ਵਿੱਚ ਜਾ ਕੇ ਕੋਈ ਵੀ ਲੋੜਵੰਦ ਬੱਚਾ, ਕਿਸੇ ਦੀ ਕੋਈ ਪੜ੍ਹਾਈ ਤੋਂ ਮਤਲਬ ਕਿ ਕਿਸੇ ਨੂੰ ਦਿੱਕਤ ਆ ਰਹੀ ਹੈ, ਕੋਈ ਬੱਚਾ ਪੜ੍ਹਾਈ ਤੋਂ ਵਾਂਝਾ ਰਹਿ ਰਿਹਾ, ਅਸੀਂ ਘਰ ਘਰ ਜਾ ਕੇ ਮਦਦ ਕਰਾਂਗੇ ਤੇ ਕਿਸੇ ਵੀ ਬੱਚੇ ਨੂੰ ਪੜ੍ਹਾਈ ਤੋਂ ਵਾਂਝਾ ਨਹੀਂ ਰਹਿਣ ਦੇਵਾਂਗੇ।
ਅਹ ਨਿੱਜਰ ਸਾਹਿਬ, ਪਤਾ ਲੱਗਿਆ ਹੈ ਕਿ ਤੁਸੀਂ ਕੋਈ ਬੱਚਿਆਂ ਦੀ ਪੜ੍ਹਾਈ ਵਾਸਤੇ, ਉਹਨਾਂ ਦੀ ਦੇਖਭਾਲ ਵਾਸਤੇ ਕੋਈ ਸੁਸਾਇਟੀ ਜਾਂ ਐਨਜੀਓ ਬਣਾਉਣ ਜਾ ਰਹੇ ਹੋ?
ਹਾਂਜੀ ਸਰ, ਵੀ ਮੈਂ ਬੱਚਿਆਂ ਦੀ ਇਸ ਚੀਜ਼ ਨੂੰ ਲੈ ਕੇ, ਐਜੂਕੇਸ਼ਨ ਨੂੰ ਖਾਸ ਲੈ ਕੇ ਮੈਂ ਇੱਕ ਐਨਜੀਓ ਵੀ ਅਹ, ਗੁਰੂ ਹਰਸਹਾਏ ਵਾਸੀਆਂ ਦੇ ਨਾਲ ਮਿਲ ਕੇ ਡਿਸਕਸ਼ਨ ਵੀ ਕਰਾਂਗੇ ਬੈਠ ਕੇ, ਸਾਰੇ ਲੋਕਲ ਲੋਕਾਂ ਨੂੰ ਨਾਲ ਲੈ ਕੇ। ਇੱਕ ਐਨਜੀਓ ਦਾ ਅਸੀਂ ਨਾਮ ਜੋ ਸੋਚਿਆ, ਉਹ ਸੋਚਿਆ ਸੀ ਨੰਨੇ ਸੁਪਨੇ।
ਵੀ ਛੋਟੇ ਛੋਟੇ ਬੱਚਿਆਂ ਦੇ ਸੁਪਨੇ ਉਹ ਸਾਕਾਰ ਕਰੀਏ ਤੇ ਬੱਚਿਆਂ ਨੂੰ ਪੜ੍ਹਾਈ ਵਾਲੇ ਪਾਸੇ ਪ੍ਰੇਰਿਤ ਕਰੀਏ, ਤਾਂ ਕਿ ਆਉਣ ਵਾਲਾ ਸਾਡਾ ਸਮਾਜ ਚੰਗਾ ਹੋ ਸਕੇ, ਸਾਡਾ ਚੰਗਾ ਰਹਿਣ ਬਹਿਣ, ਸਾਡੇ ਬੱਚੇ ਸਹੀ ਪਾਸੇ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਾਣ, ਤਾਂ ਜੋ ਸਾਡੇ ਦੇਸ਼ ਦੀ ਤਰੱਕੀ ਹੋ ਸਕੇ।
ਇਸ ਵਾਸਤੇ ਤੁਸੀਂ ਅਹ, ਅਗਲਾ ਕਦਮ ਕੀ ਚੱਕੋਗੇ? ਨੰਨੇ ਮੁੰਨੇ ਜੋ ਤੁਸੀਂ ਸੁਸਾਇਟੀ ਬਣਾਈ ਹੈ, ਬੱਚਿਆਂ ਨੂੰ ਜਾਂ ਉਹਨਾਂ ਦੇ ਮਾਪਿਆਂ ਨੂੰ ਕਿਵੇਂ ਗਾਈਡ ਕਰੋਗੇ?
ਜੀ, ਬੇਸਿਕਲੀ ਜੀ ਸਾਡਾ ਇਹ ਅਸੀਂ ਟੀਮ ਬਾਈ ਟੀਮ, ਇਹ ਕੋਈ ਪਾਰਟੀਬਾਜ਼ੀ ਤੋਂ ਉੱਠ ਕੇ ਅਸੀਂ ਕਰਾਂਗੇ ਕੰਮ ਜੋ ਵੀ ਹੈਗਾ, ਤੇ ਘਰ ਘਰ ਜਾ ਕੇ, ਪਿੰਡ ਪਿੰਡ ਜਾ ਕੇ, ਜਿੰਨੇ ਵੀ ਸਾਡੇ ਇੱਥੇ ਲੋਕਲ ਆਫੀਸਰਸ ਹੈਗੇ ਆ ਐਜੂਕੇਸ਼ਨ ਡਿਪਾਰਟਮੈਂਟਸ ਦੇ ਵਿੱਚ, ਜਿਹੜੀਆਂ ਹੋਰ ਕੋਈ ਇੱਥੇ ਐਨਜੀਓ ਜਾਂ ਆਰਗੇਨਾਈਜੇਸ਼ਨਸ ਹੈਗੀਆਂ ਨੇ, ਅਸੀਂ ਉਹਨਾਂ ਨੂੰ ਨਾਲ ਲੈ ਕੇ ਘਰ ਘਰ ਤੱਕ ਹਰੇਕ ਜਗ੍ਹਾ ਅਸੀਂ ਰੀਚ ਕਰਾਂਗੇ ਵੀ ਕੋਈ ਵੀ ਬੱਚਾ ਇਦਾਂ ਦਾ ਵਾਂਝਾ ਨਾ ਰਹਿ ਜੇ ਵੀ ਜਿਹਨੂੰ ਸਿੱਖਿਆ ਨਾ ਮਿਲ ਸਕੇ, ਕਿਉਂਕਿ ਗੁਰੂ ਸਾਹਿਬ ਨੇ ਵੀ ਬੜੇ ਲਫ਼ਜ਼ਾਂ ਦੇ ਵਿੱਚ ਕਿਹਾ, ਵਿੱਦਿਆ ਵਿਚਾਰੀ ਪਰਉਪਕਾਰੀ। ਵਿੱਦਿਆ ਦਾ ਕੰਮ ਹੈ ਸਾਨੂੰ ਸਮਾਜ ਦੇ ਵਿੱਚ ਰਹਿਣਾ ਸਿਖਾਉਣਾ, ਚੰਗੇ ਇਨਸਾਨ ਬਣਾਉਣਾ ਤੇ ਸੋਹਣਾ ਆਪਦੇ ਦੇਸ਼ ਨੂੰ ਫਿਊਚਰ ਦੇਣਾ।
ਕੱਲੀ ਪੜ੍ਹਾਈ ਦੀ ਗੱਲ ਕਰੀਏ, ਠੀਕ ਹੈ ਬੱਚਿਆਂ ਕੋਲ ਪੜ੍ਹਾਈ ਦਾ ਸਿਸਟਮ ਹੈ ਨਹੀਂ ਕਿਉਂਕਿ ਮਾਪਿਓ ਖੁਦ ਨਹੀਂ ਪੜ੍ਹੇਗੇ, ਤੇ ਸਭ ਤੋਂ ਪਹਿਲਾਂ ਇਹਨਾਂ ਨੂੰ ਜਿਹੜੀਆਂ ਹੋਰ ਮਤਲਬ ਜ਼ਰੂਰਤ
ਜੀ।